ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਤੋਂ ਸੰਦੀਪ ਗੱਲ ਕਰ ਰਿਹਾ। Maninder Shinda ਜੀ ਦਾ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਅ, Shinda ਜੀ, ਇੱਕ ਨਾ ਪਿਛਲੇ ਦਿਨਾਂ ਦੇ ਵਿੱਚ ਇੱਕ ਤੁਹਾਡਾ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਤੁਸੀਂ ਇਤਰਾਜ਼ ਜਤਾਇਆ ਕਿ Geeta Zaildar ਵੱਲੋਂ ਕੁਝ ਅਪਸ਼ਬਦ ਨੇ ਜਾਂ ਜਿਹੜੇ ਤੁਹਾਡੀ ਭਾਵਨਾ ਹਰਟ ਕਰਦੇ ਨੇ ਜਾਂ ਜਿਹੜੇ Shinda ਸਾਹਿਬ ਦੀ ਫੈਨਸ ਨੇ ਉਹਨਾਂ ਨੂੰ ਹਰਟ ਕਰਦੇ ਨੇ। ਕੀ ਸਾਰਾ ਮਸਲਾ ਤੁਹਾਡੇ ਤੱਕ ਕਿਵੇਂ ਪਹੁੰਚਿਆ, ਥੋੜ੍ਹੀ ਜਿਹੀ ਇਹਦੇ ਬਾਰੇ ਦੱਸੋ ਜੀ।
ਬਾਈ ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਡੇਲੀ ਪੋਸਟ ਅਦਾਰੇ ਦਾ, ਜਿਨ੍ਹਾਂ ਨੇ ਸਾਡੀ ਗੱਲ ਸਰੋਤਿਆਂ ਦੇ ਸਾਹਮਣੇ ਰੱਖੀ, ਕਿਉਂਕਿ ਇੱਕ ਕਿਸੇ ਕਲਾਕਾਰਾਂ ਦੀ ਮਹਿਫਲ ਹੋ ਰਹੀ ਸੀ ਤੇ ਉੱਥੇ ਕਲਾਕਾਰ ਦਾ ਕੋਈ ਚੱਲ ਰਿਹਾ ਸੀ ਕੋਈ, ਤੇ ਮੇਰੇ ਤੱਕ ਵੀਡੀਓ ਪਹੁੰਚੀ ਕੋਈ, ਉੱਥੇ ਆਪਣੇ ਸੱਜਣ ਮਿੱਤਰ ਵੀ ਆਏ ਹੋਏ ਸੀਗੇ, ਤੇ ਉਹ ਗੱਲਬਾਤ ਤਾਂ ਇਹ ਸੀ ਵੀ ਉਹ Geeta Zaildar ਗਾਇਕ ਹੈ ਜਿਹੜਾ, ਉਹ ਗਾ ਰਿਹਾ ਸੀਗਾ ਸਟੇਜ ਤੇ, ਗਾਣਾ ਅਜੇ ਉਹਨੇ ਸ਼ੁਰੂ ਕਰਨਾ ਸੀ ਤੇ ਉਹਨੇ ਪਹਿਲਾਂ ਕੋਈ ਮਾਸਟਰ ਸਲੀਮ ਨੇ ਉਹਨੂੰ ਟੀਚਰ ਕੀਤੀ ਤੇ ਉਹ ਮਾਸਟਰ ਸਲੀਮ ਦਾ ਗੁੱਸਾ ਉਹਨੇ ਹੌਲੀ ਹੌਲੀ ਧਿਆਨ ਤੇ ਕੱਢਦੇ ਕੱਢਦੇ ਕਰਦੇ ਗੱਲਬਾਤ ਟੀਚਰ ਮਾਰੀ ਫਾਦਰ ਸਾਹਿਬ ਤੇ, ਮੇਰੇ ਫਾਦਰ ਸਾਹਿਬ ਸਵਰਗੀ Surinder Shinda ਜੀ ਤੇ,
ਜੀ। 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 ਜੀ।
ਤੇ ਕਿ ਮੈਂ ਉਹਨਾਂ ਵਾਂਗੂ ਟਾਈਮ ਨਹੀਂ ਖਰਾਬ ਕਰਨਾ, ਮੈਂ ਇੱਕ ਗੀਤ ਹੀ ਗਾਉਣਾ ਵਾ। ਤੇ ਮੈਂ ਇਸ ਚੀਜ਼ ਤੇ ਮੈਨੂੰ ਉਹਨੇ ਨਾਂ ਲੈ ਕੇ ਗੱਲ ਕੀਤੀ, ਹਾਲਾਂਕਿ ਉਹਦੇ ਪਿਤਾ ਸਮਾਨ ਨੇ ਵੀ ਉਹ ਹਜੇ ਕੱਲ੍ਹ ਦਾ ਸਿੰਗਰ ਆ।
ਜੀ।
ਠੀਕ ਹੈ ਜੀ, ਅਸੀਂ ਤਾਂ ਉਹਨੂੰ ਸਤਿਕਾਰ ਲੈ ਕੇ ਉਹਦੇ ਉਹਨੂੰ ਕਿਹਾ ਸੀ ਵੀ ਸੁਨੇਹਾ ਦਿੱਤਾ ਉਹਨੂੰ ਵੀ ਮੈਂ Surinder Shinda ਵਾਂਗੂ ਟਾਈਮ ਨਹੀਂ ਖਰਾਬ ਕਰਨਾ। ਮੈਂ ਉਹਨੂੰ ਸਿਰਫ ਇਹੀ ਪੁੱਛਣਾ ਚਾਹੁੰਦਾ ਬਾਈ ਨੂੰ ਵੀ ਭਾਈ ਮੈਨੂੰ ਜਿਹੜੀ ਗੱਲ ਚੁਭੀ ਹੈ ਵੀ ਦਸ ਚਾਲੀ ਸਾਲਾਂ ਵਿੱਚ Surinder Shinda ਜੀ ਨੇ ਕਿਹੜਾ ਸਮਾਂ ਖਰਾਬ ਕੀਤਾ?
ਹੂੰ। ਹੂੰ।
ਕੀ ਸਰੋਤਿਆਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣਾ, ਚਾਲੀ ਸਾਲ ਗਾਇਕੀ ਦਾ ਨਾਲ ਸੇਵਾ ਕਰਨੀ ਕੋਈ ਸਮਾਂ ਖਰਾਬ ਕਰਨ ਦੇ ਬਰਾਬਰ ਹੁੰਦਾ ਜੀ?
ਨਹੀਂ, ਬਿਲਕੁਲ ਬਿਲਕੁਲ, ਬਾਕੀ ਸ਼੍ਰੋਮਣੀ ਕਲਾਕਾਰ ਹੋਏ ਨੇ ਜੀ Shinda ਸਾਹਿਬ।
ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਸੀ। ਬਿਲਕੁਲ ਬਾਈ ਜੀ, ਜੇ ਸਰੋਤਿਆਂ ਦੇ ਪਿਆਰ ਦੀ ਬਦੌਲਤ ਉਹ ਬਣੇ ਨੇ, ਉਹਨਾਂ ਨੂੰ ਗੌਰਵ ਰਤਨ ਅਵਾਰਡ ਦਿੱਤਾ ਗਿਆ ਤੇ ਭਾਸ਼ਾ ਵਿਭਾਗ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕੀ ਇਹ ਸਮਾਂ ਬਰਬਾਦ ਕਰਕੇ ਮਿਲਦਾ ਜੀ?
ਹੂੰ। ਹੂੰ। ਅੱਛਾ, ਤੁਹਾਡੀ ਵੈਸੇ ਤੁਸੀਂ ਡਾਇਰੈਕਟਲੀ, ਕਿਉਂਕਿ ਕਲਾਕਾਰ ਦੇ ਕਲਾਕਾਰ ਸੰਪਰਕ ਦੇ ਵਿੱਚ ਹੀ ਹੁੰਦਾ, ਗੀਤਾ ਜੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਵੀ ਇਹ ਤੁਹਾਨੂੰ ਇੱਥੇ ਸਪਸ਼ਟੀਕਰਨ ਦਿਓ ਕੁਛ?
ਨਹੀਂ ਬਾਈ ਜੀ, ਸਪਸ਼ਟੀਕਰਨ ਉਹਨਾਂ ਦਾ ਨੰਬਰ ਮਿਲਿਆ ਸੀਗਾ ਜੀ ਆਪਣੇ ਮੇਰੇ ਫਾਦਰ ਸਾਹਿਬ ਦੇ ਦੋਸਤ ਨੇ ਜੀ, ਦੋਸਤਾਂ ਮਿੱਤਰਾਂ ਦੇ ਥਰੂ ਜਿਨ੍ਹਾਂ ਕੋਲੇ ਉਹ ਇੰਗਲੈਂਡ ਵਗੈਰਾ ਜਾਂਦੇ ਆ ਜਾਂ ਕਿਤੇ ਵੀ, ਤੇ ਉਹਨਾਂ ਦੇ ਤੱਕ ਸੁਨੇਹਾ ਪਹੁੰਚਾਇਆ, ਬਹੁਤ ਬੰਦਿਆਂ ਦੇ ਥਰੂ, ਕਲਾਕਾਰਾਂ ਦੇ ਥਰੂ ਵੀ ਪਹੁੰਚਾਇਆ, ਪਰ ਉਹਨਾਂ ਨੇ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ।
ਜੀ।
ਜਵਾਬ ਪਤਾ ਨਹੀਂ ਠੀਕ ਨਹੀਂ ਸਮਝਿਆ ਦੇਣਾ। ਤੇ ਮੈਂ ਉਹਨੂੰ ਇਹ ਪੁੱਛਣਾ, ਇਹੀ ਗੱਲ ਪੁੱਛਣੀ ਹੈ ਵੀ ਭਾਈ ਤੂੰ ਕਿਸ ਨਜ਼ਰੀਏ ਨਾਲ Surinder Shinda ਜੀ ਦਾ ਨਾਂ ਸਟੇਜ ਤੇ ਲਿਆ?
ਅੱਛਾ, ਲੱਗਦਾ ਬਾਈ ਵੈਸੇ ਜਿਵੇਂ ਮਤਲਬ ਪਹਿਲਾਂ ਦੇਖਿਆ ਜਾਂਦਾ ਵੀ ਕਲਾਕਾਰ ਇੱਕ ਦੂਜੇ ਦਾ ਬਹੁਤ ਅਦਬ ਕਰਦੇ ਸੀ, ਇੱਕ ਦੂਜੇ ਦਾ ਸਨਮਾਨ ਕਰਦੇ ਸੀ, ਤੇ ਹੁਣ ਕਿਤੇ ਨਾ ਕਿਤੇ ਉਹ ਅਦਬ ਦੀ ਕਮੀ ਆ ਜਿਹੜੀ ਸਾਹਮਣੇ ਆਈ ਆ ਹੁਣ।
ਬਿਲਕੁਲ ਆਈ ਹੈ ਬਾਈ ਜੀ, ਅੱਜ ਕੱਲ ਤੇ ਕਲਾਕਾਰਾਂ ਨੂੰ ਪਤਾ ਹੀ ਨਹੀਂ ਵੀ ਬਹੁਤ ਘੱਟ ਕਲਾਕਾਰ ਨੇ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮੈਂ ਮੈਂ ਸਾਰਿਆਂ ਦਾ ਨਹੀਂ ਗੱਲ ਕਰਦਾ, ਮੈਂ ਬਹੁਤ ਵਧੀਆ ਕਲਾਕਾਰ ਜਿਹੜੇ ਬਾਈ ਜਿਨ੍ਹਾਂ ਨੇ ਉਸਤਾਦਾਂ ਦੀਆਂ ਗੱਲਾਂ ਸੁਣੀਆਂ ਜਾਂ ਉਹਨਾਂ ਦੀਆਂ ਮਹਿਫਲਾਂ 'ਚ ਬੈਠ ਕੇ ਸੇਵਾ ਕੀਤੀ ਉਹਨਾਂ ਦੀ, ਉਹਨਾਂ ਨੂੰ ਪਤਾ ਵੀ ਅਦਬ ਕੀ ਹੁੰਦਾ ਜੀ। ਗਾਣਾ ਤਾਂ ਚਲੋ ਬਹੁਤ ਦੂਰ ਦੀ ਗੱਲ ਆ ਜੀ, ਗਾਣਾ ਤਾਂ ਬਾਅਦ ਦੇ ਵਿੱਚ ਕਿਤੇ ਜਾ ਕੇ ਕੋਈ ਕਿਰਪਾ ਹੋ ਜੇ ਉਸਤਾਦ ਦੀ ਤੇ ਜਾਂ ਉਸ ਪਰਮਾਤਮਾ ਦੀ, ਫੇਰ ਜਾ ਕੇ ਸਮਝ ਚ ਆਉਂਦਾ ਬਾਈ ਜੀ।
ਹੂੰ ਹੂੰ
ਗੱਲ ਇਹ ਹੁੰਦੀ ਆ, ਸਾਡੇ ਹੁਣ ਬਾਈ ਰਣਜੀਤ ਬਾਵਾ ਵਾ, ਉਹ ਸਟੇਜਾਂ ਤੇ ਗਾਣਾ ਗਾ ਕੇ ਉਸਤਾਦ ਜੀ ਨੂੰ, surinder shinda ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਆ, ਅਮਨ ਰੋਜੀ ਜੀ ਦਿੰਦੇ ਆ।
ਕਿਉਂਕਿ ਜਦੋਂ ਅਸੀਂ ਜੀ ਜੀ
ਸਿੱਧੂ ਮੂਸੇਵਾਲੀਆ ਸਾਡਾ ਵੱਡਾ ਭਾਈ ਸੀ, ਮੇਰਾ ਛੋਟਾ ਵੀਰ ਸੀਗਾ, ਉਹਨੇ ਸਾਡਾ ਮੈਨੂੰ ਵੱਡੇ ਭਾਈ ਹੋਣ ਦੇ ਨਾਤੇ ਸਤਿਕਾਰ ਦਿੱਤਾ।
ਜੀ
ਆਪਣੇ ਉਸਤਾਦ surinder shinda ਜੀ ਨੂੰ ਵੀ ਉਹਨਾਂ ਨੇ ਗਾਇਕੀ ਨਾਲ ਗਾ ਕੇ ਉਹਨਾਂ ਨੇ ਰਿਸਪੈਕਟ ਦਿਖਾਈ। ਇਹ ਕਲਾਕਾਰਾਂ ਨੂੰ ਇਹ ਕਲਾਕਾਰ ਨੂੰ ਇਹ ਰਿਸਪੈਕਟ ਹੁੰਦੀ ਹੈ ਵੀ ਤੁਸੀਂ
ਬੱਬੂ ਬੱਬੂ ਮਾਨ ਸਾਹਿਬ ਦਾ ਵੀ ਇੱਕ ਜ਼ਿਕਰ ਛਿੜਦਾ ਜੀ। ਮੈਂ ਕਿਹਾ ਤੁਹਾਡੀ ਗੱਲ ਮਾਫੀ ਆ, ਮੈਂ ਕਿਹਾ ਬੱਬੂ ਮਾਨ ਸਾਹਿਬ ਦਾ ਵੀ ਉਸ ਕਤਾਰ ਦੇ ਵਿੱਚ ਜ਼ਿਕਰ ਛਿੜਦਾ ਵੀ ਉਹ ਕਹਿੰਦੇ ਵੀ ਉਹਨਾਂ ਨੇ ਕਿਸੇ ਨੂੰ ਝਿੜਕਿਆ ਵੀ ਸੀਗਾ।
ਬਿਲਕੁਲ ਆਉਂਦਾ ਬਾਈ ਜੀ। ਹਾਂਜੀ, ਮੈਂ ਉਹਨਾਂ ਦਾ ਨਾਮ ਲੈਣ ਲੱਗਾ ਸੀ। ਉਹ ਫਾਦਰ ਸਾਹਿਬ ਜਦੋਂ ਦਾਖਲ ਸੀਗੇ, ਤੁਸੀਂ ਵੀ ਨਾਲ ਮੇਰੇ ਮੌਜੂਦ ਸੀਗੇ, ਉੱਥੇ ਆਏ ਸੀਗੇ, ਉਹਨਾਂ ਨੂੰ ਮੱਥਾ ਟੇਕ ਕੇ ਗਏ ਆ, ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛ ਕੇ ਗਏ ਆ।
ਜੀ ਜੀ
ਕਿ ਇਹ ਲੋਕਾਂ ਨੇ ਉਸਤਾਦਾਂ ਦੀਆਂ ਗਾਣੇ, ਜੇ ਉਹਨਾਂ ਦੇ ਗਾਇਕੀ ਦੇ ਕੋਈ ਗਾਇਕੀ 'ਚ ਕੋਈ ਸੀਗਾ ਕੁਛ, ਉਹਨਾਂ ਨੂੰ ਪਸੰਦ ਕਰਦੇ ਸੀ ਤਾਂ ਹੀ ਉਹ ਸਤਿਕਾਰ ਕਰਦੇ ਸੀ ਬਾਈ ਜੀ।
ਬਿਲਕੁਲ। ਬਾਕੀ ਇੱਕ ਗੱਲ ਹੈ ਵੀ ਤੁਸੀਂ ਹੁਣ ਇਸ ਸਮੇਂ ਵਿਦੇਸ਼ ਦੇ ਵਿੱਚੋਂ, ਤਾਂ ਜਦੋਂ ਤੁਹਾਡੇ ਤੱਕ ਵੀਡੀਓ ਆਉਂਦੀ ਹੈ, ਕਿਉਂਕਿ ਮਨ ਬਹੁਤ ਹਰਟ ਹੁੰਦਾ, ਭਾਵੁਕ ਹੁੰਦਾ ਵੀ ਇੱਕ ਪਿਤਾ ਜੀ ਨੇ ਸਾਰੀ ਗਾਇਕੀ ਆਪਣੀ ਸਾਰੀ ਜ਼ਿੰਦਗੀ ਲਾਤੀ, ਪਰਿਵਾਰ ਦਾ ਨਹੀਂ ਉਹਨੇ ਦੇਖਿਆ, ਕੋਈ ਦਿਨ ਰਾਤ ਨਹੀਂ ਦੇਖਿਆ, ਜਦੋਂ ਉਹਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ।
ਬਾਈ ਜੀ ਮੈਂ ਤੁਹਾਡੇ ਨਾਲ ਸਹਿਮਤ ਹਾਂ। ਦੇਖੋ, ਅਸੀਂ ਕੈਨੇਡਾ ਸੈਟਲ ਸੀਗੇ, ਸਾਰਾ ਪਰਿਵਾਰ ਬਾਹਰ ਸੈਟਲ ਆ।
ਹੂੰ
ਉਹਨਾਂ ਨੇ ਸਾਨੂੰ ਅੱਜ ਤੱਕ ਵੀ ਇਹੀ ਕਿਹਾ ਵੀ ਮੈਂ ਹਜੇ ਕਾਇਮ ਆ, ਮੈਂ ਗਾਊਂਗਾ, ਮੈਂ ਆਪਣੇ ਸਰੋਤਿਆਂ ਦੀ ਸੇਵਾ ਕਰੂੰਗਾ, ਮੈਨੂੰ ਹਜੇ ਮੇਰੇ ਸਰੋਤੇ ਬੈਠਣ ਨਹੀਂ ਦੇ ਰਹੇ।
ਨਹੀਂ, ਤੁਸੀਂ ਇਹਦੇ ਤੇ ਕੋਈ ਕਾਰਵਾਈ ਕਾਨੂੰਨੀ ਤੌਰ ਤੇ ਵੀ ਤੁਹਾਨੂੰ ਹੈ ਤੁਹਾਡੇ ਧਿਆਨ 'ਚ ਜਾਂ ਵੀ ਚਾਹੁੰਦੇ ਹੋ, ਜਾਂ ਇਸ ਤੇ ਹਜੇ ਨਹੀਂ ਕੋਈ ਇਸ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿਆ ਜਾਣਾ?
ਨਹੀਂ ਵੀਰ ਜੀ, ਗੱਲ ਬਾਈ ਜੀ ਇਹ ਹੈ, ਦੇਖੋ ਕਾਨੂੰਨੀ ਕਾਰਵਾਈ ਤਾਂ ਬਾਅਦ ਦੀ ਗੱਲ ਆ। ਸਾਡੇ ਬੰਦੇ ਕਹਿੰਦੇ ਵੀ ਆ, ਅਸੀਂ ਕਰ ਵੀ ਸਕਦੇ ਹਾਂ, ਪਰ ਜਦੋਂ ਇੱਕ ਬੰਦਾ ਉਹ ਗੱਲ ਹੀ ਨਹੀਂ, ਜਵਾਬ ਤਾਂ ਦੇ ਦੋ ਨਾ ਵੀ ਚਲੋ ਵੀ ਬਾਈ ਤੂੰ ਦੱਸ ਤਾਂ ਦੇ, ਤੂੰ ਨਾਂ ਲਿਆ ਵੀ ਕਿਹੜੀ ਗੱਲੋਂ ਤੂੰ ਨਾ, ਤੂੰ ਸਾਨੂੰ ਮਾੜਾ ਜਿਹਾ ਸਾਡੇ ਕੰਨੋਂ ਤਾਂ ਗੱਲ ਕੱਢ ਦੇ ਨਾ, ਸਾਡਾ ਭੁਲੇਖਾ ਦੂਰ ਕਰ ਦੇ ਵੀ ਕਿਹੜੀ ਗੱਲੋਂ ਉਹਨਾਂ ਨੇ ਟਾਈਮ ਖਰਾਬ ਕੀਤਾ।
ਹੂੰ ਹੂੰ ਬਿਲਕੁਲ। ਕਈ ਵਾਰੀ ਆਪਾਂ ਸੁਣੀ ਸੁਣਾਈ ਗੱਲ ਸੁਣੀ ਸੁਣਾਈ ਗੱਲ ਕਰ ਦਿੰਦੇ ਆ।
ਹਾਂਜੀ
ਬਾਕੀ ਇੱਕ ਮੈਨੂੰ ਲੱਗਦਾ ਹੁੰਦਾ ਵੀ ਏਡੀਆਂ ਵੱਡੀਆਂ ਸਟੇਜਾਂ ਤੇ ਜਿੱਥੇ ਇੰਨੀਆਂ ਮਹਿਨਾਜ਼ ਸ਼ਖਸੀਅਤਾਂ ਬੈਠ ਖੜੀਆਂ ਸੀਗੀਆਂ, ਉਹਨਾਂ 'ਚ ਇਹ ਗੱਲਾਂ ਕਰਨੀਆਂ ਸ਼ਾਇਦ ਕਿਤੇ ਨਾ ਕਿਤੇ ਮਤਲਬ ਕਲਾਕਾਰ ਦੀ ਰਿਸਪੈਕਟ ਦੇ ਖਿਲਾਫ ਹੀ ਨੇ।
ਬਾਈ ਜੀ, ਗੱਲ ਕਰਨੀ ਬਣਦੀ ਨਹੀਂ ਕਿਸੇ ਆਪਣੇ ਸਤਿਕਾਰਯੋਗ ਵੱਡੇ ਕਿਸੇ ਵੀ ਗਾਇਕ ਦੀ।
ਹੂੰ ਹੂੰ
ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਾਂ ਤਾਂ ਤੁਸੀਂ ਉਹਨਾਂ ਕੰਮ ਕਰਕੇ ਦਿਖਾ ਦਿਓ, ਜਾਂ ਤਾਂ ਤੁਸੀਂ ਉਹਨਾਂ ਵਰਗਾ ਕੰਮ ਕਰ ਦਿਓ, ਜਾਂ ਤਾਂ ਉਸ ਰੰਗ ਦੇ ਵਿੱਚ ਗਾ ਕੇ ਦਿਖਾ ਦਿਓ।
ਹੂੰ
ਉਹ ਤਾਂ ਇਹੋ ਜਿਹੇ ਕਲਾਕਾਰ ਸੀ, ਜੇ ਕੋਈ ਉਹਨਾਂ ਨੂੰ ਵਿਚਾਰਾ ਕੋਈ ਤੀਹ ਹਜ਼ਾਰ ਵੀ ਦਿੰਦਾ ਸੀ ਉੱਥੇ ਵੀ ਚਲੇ ਜਾਂਦੇ ਸੀ।
ਹੂੰ
ਇਹ ਪੰਜ ਪੰਜ ਲੱਖ ਰੁਪਈਆ ਮੰਗਦੇ ਆ ਜੀ।
ਹੂੰ
ਜਾਂ ਤਾਂ ਇਹਨਾਂ ਨੂੰ ਮੰਗਦੇ ਆ ਪੈਸੇ, ਤੇ ਜਾਂ ਤਾਂ ਫਿਰ ਤੁਸੀਂ ਦਿਖਾਓ ਨਾ ਤੁਸੀਂ ਉਹਨਾਂ ਕੰਮ ਕੀਤਾ ਹੋਵੇ ਚਾਲੀ ਸਾਲਾਂ ਜਿੰਨਾ।
ਹੂੰ ਹੂੰ ਠੀਕ ਹੈ।
ਮੇਰਾ ਤਾਂ ਕੋਈ ਉਹਨਾਂ ਨਾਲ ਗੁੱਸਾ ਗਿੱਲਾ ਕਿ ਹੈ ਨਹੀਂ, ਨਾ ਮੈਂ ਉਹਨਾਂ ਨੂੰ, ਨਾ ਮੇਰਾ ਕੋਈ ਉਹਨਾਂ ਨਾਲ ਗੁੱਸਾ। ਮੈਂ ਤਾਂ ਇਹੀ ਚਾਹੁੰਦਾ ਵੀ ਤੁਸੀਂ ਮੇਰੇ ਫਾਦਰ ਦਾ ਨਾਂ ਲਿਆ, ਕਿਉਂ ਲਿਆ ਤੁਸੀਂ?
ਹਾਂ ਹੂੰ
ਕਾਰਨ ਦੱਸੋ ਕਿਉਂ ਲਿਆ, ਕਿਹੜਾ ਸਮਾਂ ਖਰਾਬ ਕੀਤਾ ਉਹਨਾਂ ਨੇ?
ਨਹੀਂ, ਬਿਲਕੁਲ, ਤੁਹਾਡੇ ਤੱਕ ਜਦੋਂ ਇਹ ਗੱਲ ਪਹੁੰਚਦੀ ਹੈ ਤਾਂ ਬੜਾ ਤਾਂ। ਅੱਛਾ, ਤੁਸੀਂ ਅੱਗੇ ਤੁਸੀਂ ਵੀ ਕੁਝ ਗਾਇਕੀ ਦੇ ਵਿੱਚ, ਜੇ ਪੁੱਛੀਏ, ਆਖਰੀ ਸਵਾਲ ਹੈ ਵੀ ਅ, ਤੁਸੀਂ ਵੀ ਅੱਗੇ ਪਰਿਵਾਰ ਦੀ ਗਾਇਕੀ ਨੂੰ ਅੱਗੇ ਤੋਰਨ ਦੇ ਵਿੱਚ?
ਬਾਈ ਜੀ ਮੈਂ ਸਾਨੂੰ ਬਾਈ ਜੀ ਸਾਨੂੰ ਤਾਂ ਹਜੇ ਜਿਹੜੀ ਉਹਨਾਂ ਦੇ ਜਿਹੜੀ ਉਹਨਾਂ ਦੇ ਜਿਹੜੀ ਉਹਨਾਂ ਦੇ ਜਾਣ ਦੀ, ਜਿਹੜੀ ਉਹਨਾਂ ਦੇ ਵਿਛੋੜੇ ਦੀ ਸਾਡੇ ਚਿਖਾ ਤਾਂ ਹਜੇ ਵੀ ਸਾਡੇ ਠੰਡੀ ਨਹੀਂ ਹੋਈ।
ਹੂੰ
ਅਸੀਂ ਤਾਂ ਆਪਣਾ ਪਰਿਵਾਰ ਸੰਭਾਲ ਰਹੇ ਹਾਂ ਹਜੇ, ਆਪਣੇ ਮਾਤਾ ਜੀ ਦਿਮਾਗੀ ਤੌਰ ਤੇ ਪਰੇਸ਼ਾਨ ਨੇ, ਮੇਰਾ ਗਾਣਾ ਬਿਲਕੁਲ ਹੀ ਬੰਦ ਹੋ ਗਿਆ।
ਹੂੰ
ਹਜੇ ਤਾਂ ਅਸੀਂ ਆਪਣੇ ਪਰਿਵਾਰ ਨੂੰ ਸਾਂਭਦੇ ਪਏ ਹਾਂ, ਮਾਤਾ ਜੀ ਨੂੰ ਸੰਭਾਲਦੇ ਪਏ ਹਾਂ।
ਠੀਕ ਹੈ, ਠੀਕ ਹੈ,
ਜ਼ਰੂਰ ਅਸੀਂ ਜਦੋਂ ਮੈਂ ਬਿਲਕੁਲ ਆਪਣਾ ਬਿਲਕੁਲ ਠੀਕ ਹੋ ਗਿਆ, ਆਪਣੇ ਮਾਤਾ ਜੀ ਨੂੰ ਸੈੱਟ ਕਰ ਲਿਆ, ਮੈਂ ਆਉਂਗਾ ਜੀ ਗਾਇਕੀ ਦੇ ਵਿੱਚ, ਚੰਗੀ ਤਰ੍ਹਾਂ ਆਉਂਗਾ ਜੀ।
ਹੂੰ ਠੀਕ ਹੈ, ਠੀਕ ਹੈ। ਤੇ ਧੰਨਵਾਦ ਜੀ। ਆਖਰ ਦੇ ਵਿੱਚ ਕੀ ਜਿਹੜੇ ਜਿਹੜੇ ਫੈਨਸ ਨੂੰ ਜਿਨ੍ਹਾਂ ਦੇ ਦਿਲਾਂ ਤੇ ਸੱਟ ਲੱਗੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਬੜੀ ਤੇਜ਼ੀ ਦੇ ਨਾਲ ਕਾਫੀ ਵੀਡੀਓਜ਼ ਪੈ ਰਹੀਆਂ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਕੀ ਤੁਹਾਡਾ ਕੀ ਸੁਨੇਹਾ ਉਹਨਾਂ ਸਾਰਿਆਂ ਨੂੰ?
ਮੈਨੂੰ ਕੋਈ ਸੁਨੇਹਾ ਨਹੀਂ ਜੀ, ਮੇਰਾ ਤਾਂ ਬਾਈ ਜੀ ਇਹੀ ਗੱਲ ਹੈ ਵੀ ਦੇਖੋ ਸਾਰੇ ਸਰੋਤਿਆਂ ਨੇ ਲੋਕ ਗਾਇਕੀ ਦੇ ਵਿੱਚ ਸਿਰਫ ਦੋ ਜਾਂ ਤਿੰਨ ਕਲਾਕਾਰਾਂ ਨੇ ਪੰਜਾਬੀ ਫੋਕ ਨੂੰ ਪੂਰੀ ਦੁਨੀਆ 'ਚ ਪਹੁੰਚਾਇਆ ਜੀ, ਸਵਰਗੀ ਕੁਲਦੀਪ ਮਾਣਕ ਸਾਹਿਬ ਤੇ surinder shinda ਜੀ ਉਸਤਾਦ ਜੀ, ਠੀਕ ਹੈ ਜੀ, ਸਾਡੇ ਫਾਦਰ ਸਾਹਿਬ, ਠੀਕ ਹੈ।
ਬਿਲਕੁਲ। ਹੂੰ ਜੀ।
ਬਾਕੀ ਹੋਰ ਕਲਾਕਾਰ ਵੀ ਬਹੁਤ ਵਧੀਆ ਆਪਣਾ ਆਪਣਾ ਕੰਮ ਕਰ ਰਹੇ, ਪਰ ਪੁਰਾਣੇ ਕਲਾਕਾਰ ਕੋਈ ਕਿਸੇ ਨੂੰ ਏਦਾਂ ਟਿੱਚਰਬਾਜੀ ਨਹੀਂ ਕਰਦਾ ਸੀ, ਜੇ ਕਰਦਾ ਸੀ ਤਾਂ ਕੱਲਿਆਂ 'ਚ ਬੈਠ ਕੇ ਕਰਦੇ ਸੀ।
ਹੂੰ
ਮੈਂ ਤਾਂ ਸਾਰੇ ਮੈਂ ਨਹੀਂ, ਮੇਰਾ ਗੱਲਾਂ ਜਾਂ ਕੱਲਿਆਂ ਦਾ ਗੁੱਸਾ ਨਹੀਂ ਹੈ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਸੀ ਫਾਦਰ ਸਾਹਿਬ ਨੂੰ, ਸਾਰਿਆਂ ਦਾ ਗੁੱਸਾ ਹੀ ਹੈ ਜੀ।
ਜੀ, ਠੀਕ ਹੈ, ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ।
ਹਾਂਜੀ,
ਓਕੇ ਜੀ, ਓਕੇ, ਓਕੇ ਜੀ, ਓਕੇ ਜੀ।
ਬਹੁਤ ਭਾਜੀ, thank you ਜੀ, ਬਹੁਤ ਸ਼ੁਕਰੀਆ।
ਸੋ ਇਹ ਸਨ ਸਾਡੇ ਨਾਲ maninder shinda ਜੀ, ਜਿਨ੍ਹਾਂ ਨੇ ਕੀ ਆਪਣੀਆਂ ਗੱਲਬਾਤ ਦੱਸੀ ਹੈ ਕਿ ਉਹ ਬੜੇ ਇਸ ਚੀਜ਼ ਨੂੰ ਲੈ ਕੇ ਭਾਵੁਕ ਹੋਏ ਨੇ ਜਾਂ ਬੜਾ ਉਹਨਾਂ ਦੇ ਚੀਜ਼ ਨੂੰ ਦਿਲ ਦੇ ਸੱਟ ਲੱਗੀ ਹੈ ਕਿ ਉਹਨਾਂ ਦੇ ਪਿਤਾ ਦੇ ਖਿਲਾਫ ਜਿਹੜੇ ਸ਼ਬਦ ਬੋਲੇ ਗਏ ਨੇ।